ਅੱਜ ਮਿਤੀ 27/6/2025 ਨੂੰ ਸਬ ਅਰਬਨ ਮੰਡਲ PSPCL Nakodar ਅਧੀਨ ਪੈਂਦੇ 132 KV ਬਿਜਲੀ ਘਰ PSPTCL Nakodar ਵਿਖੇ 20 MVA ਨਵਾਂ ਟਰਾਂਸਫਾਰਮਰ ਸਥਾਪਿਤ ਕੀਤਾ ਗਿਆ ਅਤੇ ਬਿਲਡਿੰਗ ਦਾ ਵਾਧਾ ਕੀਤਾ ਗਿਆ, ਜਿਸ ਦਾ ਉਦਘਾਟਨ ਅੱਜ ਮਾਣਯੋਗ ਹਲਕਾ ਵਿਧਾਇਕ ਸ਼੍ਰੀਮਤੀ Inderjit Kaur Maan ਵੱਲੋਂ ਕੀਤਾ ਗਿਆ। ਇੰਜੀਨੀਅਰ ਵਿਨੈ ਕੋਮਲ, ਵਧੀਕ ਨਿਗਰਾਨ ਇੰਜੀਨੀਅਰ ਵੰਡ ਸਬ ਅਰਬਨ ਮੰਡਲ Nakodar ਵੱਲੋਂ ਨਵੇਂ ਰੱਖੇ 20 MVA transformer ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ AP ਮੋਟਰਾਂ ਵਾਲੀ ਦੀ ਸਪਲਾਈ ਤਿੰਨ ਗਰੁੱਪਾਂ ਦੀ ਬਜਾਏ ਦੋ ਗਰੁੱਪਾਂ ਵਿੱਚ ਦਿਨ ਵੇਲੇ ਕਿਸਾਨਾਂ ਨੂੰ ਨਿਰਵਿਘਨ ਸਪਲਾਈ ਦੇਣੀ ਸੰਭਵ ਹੋ ਗਈ ਹੈ। ਜੇਕਰ ਫਾਲਟ ਕਾਰਨ AP supply ਬੰਦ ਰਹਿੰਦੀ ਹੈ ਤਾਂ ਉਸ ਦੀ ਕੰਪਨਸੇਸ਼ਨ ਆਸਾਨੀ ਨਾਲ ਦਿੱਤੀ ਜਾ ਸਕੇਗੀ। ਨਵੇਂ ਰੱਖੇ 20 MVA transformer ਨਾਲ Nakodar ਸ਼ਹਿਰ ਅਤੇ ਹੇਠਾਂ ਦਰਸਾਏ ਪਿੰਡਾਂ ਨੂੰ ਸਪਲਾਈ ਨਿਰਵਿਘਨ ਦਿੱਤੀ ਜਾਵੇਗੀ ਅਤੇ ਆਉਣ ਵਾਲੇ ਸਮੇਂ ਵਿੱਚ ਓਵਰਲੋਡ ਫੀਡਰ ਡੀਲੋਡ ਕਰਨਾ ਆਸਾਨ ਹੋਵੇਗਾ। ਇਸ ਸਮਾਰੋਹ ਸਮੇਂ ਮੌਕੇ ਤੇ ਹੋਰ ਮੌਜੂਦ ਪਤਵੰਤੇ ਸੱਜਣ ਡਾਇਰੈਕਟਰ ਸ਼੍ਰੀ ਜਸਵੀਰ ਤੰਜਲ, ਮਾਰਕੀਟ ਕਮੇਟੀ ਚੇਅਰਮੈਨ ਸ਼੍ਰੀ ਕਰਨੈਲ ਰਾਮ ਬਾਲੂ, ਨਿਗਰਾਨ ਇੰਜੀਨੀਅਰ ਵੰਡ ਕਪੂਰਥਲਾ ਇੰਜੀਨੀਅਰ ਰਾਕੇਸ਼ ਕੁਮਾਰ ਕਲੇਰ, ਨਿਗਰਾਨ ਇੰਜੀਨੀਅਰ PSTCL engineer Sarabjit Singh, senior ਕਾਰਜਕਾਰੀ ਇੰਜੀਨੀਅਰ PSTCL engineer Gurkirpal Singh PSTCL ਅਤੇ ਵਧੀਕ ਨਿਗਰਾਨ ਇੰਜੀਨੀਅਰ ਵੰਡ Nakodar ਮੰਡਲ ਸ਼ਾਹਕੋਟ ਇੰਜੀਨੀਅਰ ਇੰਦਰਜੀਤ ਸਿੰਘ ਮੌਜੂਦ ਰਹੇ।